ਪੁੱਤ ਰੁੜਦੇ ਜਾਂਦੇ ਆ, ਮਾਵਾਂ ਮਰਦੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਕੌਣ ਸਾਂਭੂਗਾ? ਜੇ ਅਸੀਂ ਪੁੱਤਾਂ ਨੂੰ ਤੋਰ ਲਿਆ, ਸਾਡਾ ਕੌਣ ਆ? ਮੈਂ ਆਪਦੇ ਬੱਚੇ ਨੂੰ ਕਿਵੇਂ ਪਾਸੇ ਹੁੰਦਾ ਆਪਦੇ ਬੱਚੇ ਤੋਂ। ਹਾਏ ਹਾਏ, ਤੇ ਆਣ ਕੇ ਮੈਨੂੰ ਉਠਾਉਣਾ, ਸੁੱਤੀ ਨੂੰ ਮੈਨੂੰ ਉਠਾ ਲਾ ਇੱਕ ਵਾਰੀ, ਫਿਰ ਮੈਂ ਰੋਂਦੀ ਮੈਂ।
ਰੋਂਦੀ ਹੋਈ ਇਹ ਮਾਂ ਆਖ ਰਹੀ ਹੈ ਕਿ ਜੇਕਰ ਅਸੀਂ ਜਵਾਨ ਪੁੱਤਾਂ ਨੂੰ ਇੰਜ ਹੀ ਮ੍ਰਿਤਕ ਦੇਹਾਂ ਬਣਾ ਬਣਾ ਕੇ ਤੋਰਦੇ ਰਹਾਂਗੇ ਤਾਂ ਮਾਪਿਆਂ ਦਾ ਸਹਾਰਾ ਕੌਣ ਹੋਵੇਗਾ। ਸਾਰੀ ਉਮਰ ਉਹ ਇਹੀ ਸੋਚ ਕੇ ਜ਼ਿੰਦਗੀ ਕੱਢਦੇ ਰਹੇ ਕਿ ਬੱਚੇ ਸਾਡਾ ਖਿਆਲ ਰੱਖਣਗੇ, ਪਰ ਬੁਢਾਪੇ ਦੇ ਵਿੱਚ ਪਹੁੰਚਦੇ ਹੀ ਇਹ ਜਿਹੀਆਂ ਕਈ ਖਬਰਾਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ, ਜਿਸ ਦੇ ਵਿੱਚ ਜਵਾਨ ਪੁੱਤਾਂ ਨੂੰ ਬੁੱਢੇ ਮਾਪੇ ਜਦੋਂ ਅਰਥੀ ਦਿੰਦੇ ਨੇ ਤਾਂ ਉਹਨਾਂ ਦੀਆਂ ਤਾਹਾਂ ਨਿਕਲ ਜਾਂਦੀਆਂ ਨੇ। ਤਰਨਤਾਰਨ ਤੋਂ ਅਜਿਹੇ ਕਈ ਮਾਮਲੇ ਸਾਹਮਣੇ ਆਏ, ਜਿੱਥੇ ਬੀਤੇ ਦਿਨ ਹੀ ਪਤਾ ਲੱਗਿਆ ਸੀ ਕਿ ਮਹੱਲਾ ਗੋਕਲਪੁਰ ਦਾ 22 ਸਾਲ ਦਾ ਨੌਜਵਾਨ ਨਸ਼ੇ ਦੀ ਭੇਂਟ ਚੜ੍ਹਿਆ, ਜਿਸ ਦਾ ਨਾਮ ਮਨਮੋਹਨ ਸਿੰਘ ਮਨੀ ਸੀ। ਇਸ ਮਗਰੋਂ ਪਰਿਵਾਰਕ ਮੈਂਬਰਾਂ ਨੇ ਰੋਂਦਿਆਂ ਕੁਰਲਾਉਂਦਿਆਂ ਦੱਸਿਆ ਕਿ ਕਿੰਜ ਇਹ ਮਾੜੀ ਘਟਨਾ ਵਾਪਰੀ ਹੈ। ਉਹਨਾਂ ਕਿਹਾ ਕਿ ਸਰੇਆਮ ਨਸ਼ਾ ਵਿਕ ਰਿਹਾ ਹੈ ਤੇ ਸਰਕਾਰ ਇਸ ਤੇ ਕਾਬੂ ਪਾਉਣ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫੇਲ ਹੋਈ ਹੈ। ਭਾਵੇਂ ਕਿ ਹੁਣ ਸਰਕਾਰ ਦੇ ਵੱਲੋਂ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਛੇਤੀ ਹੀ ਇਹ ਨਸ਼ਾ ਤਸਕਰਾਂ ਅਤੇ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਣਾ ਹੈ, ਪਰ ਇਸ ਦੇ ਵਿਚਾਲੇ ਹੀ ਦੂਸਰੇ ਪਾਸੇ ਇਹੋ ਜਿਹੀਆਂ ਨਿਤ ਦਿਨ ਆ ਰਹੀਆਂ ਖਬਰਾਂ, ਜਿਸ ਦੇ ਵਿੱਚ ਮਾਪੇ ਆਪਣੇ ਜਵਾਨ ਧੀਆਂ ਪੁੱਤਾਂ ਨੂੰ ਗਵਾ ਰਹੇ ਨੇ। ਨਾ ਸਿਰਫ ਮੁੰਡੇ ਸਗੋਂ ਕੁੜੀਆਂ ਨੂੰ ਵੀ ਸੜਕਾਂ ਤੇ ਇਹੋ ਜਿਹੀਆਂ ਹਾਲਾਤਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਦੇਖ ਕੇ ਹੀ ਸ਼ਰਮ ਆਉਂਦੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਆਖਿਰਕਾਰ ਇਹ ਹੋ ਕੀ ਗਿਆ। ਫਿਲਹਾਲ ਇਹ ਦੁਖਦ ਘਟਨਾ ਜਿਸ ਪਰਿਵਾਰ ਦੇ ਨਾਲ ਵਾਪਰੀ ਹੈ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੁਝ ਸਮਾਂ ਪਹਿਲਾਂ ਹੀ ਅਨਾਉਂਸਮੈਂਟ ਕਰਵਾਈ ਸੀ ਕਿ ਇਹਨਾਂ ਤੋਂ ਦੂਰ ਰਿਹਾ ਜਾਵੇ, ਪਰ ਨਹੀਂ ਪਤਾ ਸੀ ਕਿ ਉਹਨਾਂ ਦਾ ਹੀ ਘਰ ਨਸ਼ਿਆਂ ਦੇ ਵੱਲੋਂ ਖਾ ਲਿਆ ਜਾਣਾ। ਇਸ ਮੌਕੇ ਤੇ ਦੁਖਦ ਪਰਿਵਾਰ ਹੋਰ ਕੀ ਕੁਝ ਆਖ ਰਿਹਾ ਤੇ ਸਰਕਾਰ ਨੂੰ ਆਖਰੀ ਬੇਨਤੀ ਉਹ ਕੀ ਕਰ ਰਿਹਾ, ਜਾਣ ਲੈਂਦੇ ਹਾਂ।
ਹਾਏ, ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਇਹ ਜਿਹੜਾ ਨਸ਼ਾ ਤੋਰਿਆ ਨਾ, ਇਹ ਨਸ਼ੇ 'ਤੇ ਕੰਟਰੋਲ ਕੀਤਾ ਜਾਏ। ਮੇਰੇ ਘਰ ਦੇ ਵਿੱਚ ਅੱਗ ਮੱਚ ਗਈ ਆ, ਮੇਰਾ ਪੁੱਤ ਜਵਾਨ ਤੁਰ ਗਿਆ ਏ। ਇਹਨੂੰ ਨਸ਼ੇ ਨੂੰ ਰੋਕ ਲਾ ਦਿਓ।
ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਪਿੰਡ ਸਭਰਾਂ ਦੇ ਵਿੱਚ?
ਨਸ਼ਾ ਪੁੱਤ ਬਹੁਤ ਜ਼ਿਆਦਾ ਵਿਕਦਾ ਏ। ਬੜੀ ਇੱਥੇ ਦੁਨੀਆ ਤੇ ਕਿਤੇ ਗਲੀ ਦੇ ਵਿੱਚ ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ, ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ ਸੀ। ਹੈਂ, ਇਹਨੂੰ ਵੀ ਜਾ ਕੇ ਨਸ਼ਿਆਂ 'ਤੇ ਲਾ ਤਾ।
ਤੇ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਜਿੱਦਾਂ?
ਕਾਰਵਾਈ ਪੁਲਿਸ ਆਉਂਦੀ ਹੈ ਰਾਤ ਨੂੰ, ਹੁਣ ਲੱਗੀ ਕਾਰਵਾਈ ਕਰਨ, ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ। ਮੈਨੂੰ ਇਹਦਾ ਜਾ ਚਿੱਤ ਕੋਈ ਨਹੀਂ, ਮੈਂ ਕੰਮ ਤੇ ਘੱਲਿਆ ਸੀ ਇਹਨੂੰ, ਇਹਨੂੰ ਮੁੰਡੇ ਲੈ ਗਏ ਆ, ਜਾ ਕੇ ਟੀਕਾ ਲਾ ਲਿਆ ਇਹਨਾਂ ਨੇ। ਹੈਂ, ਮੈਨੂੰ ਨਹੀਂ ਪਤਾ ਵੀ ਇਹ ਟੀਕਾ ਲਾਉਂਦਾ ਏ, ਟੀਕਾ ਤੇ ਪਹਿਲੇ ਲਾਉਂਦਾ ਹੀ ਨਹੀਂ ਸੀ ਹੁੰਦਾ।
ਕੀ ਮੰਗ ਕਰੋਗੇ ਹੁਣ?
ਮੰਗ ਕਾਹਦੀ ਆ?
ਮੰਗ ਇਹੋ ਹੀ ਆ, ਇਹ ਨਸ਼ੇ ਤੇ ਰੋਕ ਲਾਓ, ਦੁਨੀਆ ਦਾ ਗਾਂਹ ਵੀ ਭਲਾ ਹੋਵੇ। ਲੋਕਾਂ ਦੇ ਪੁੱਤ ਰੁੜਦੇ ਜਾਂਦੇ ਆ, ਮਾਵਾਂ ਮਰਦੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਕੌਣ ਸਾਂਭੂਗਾ? ਜੇ ਅਸੀਂ ਪੁੱਤਾਂ ਨੂੰ ਤੋਰ ਲਿਆ, ਸਾਡਾ ਕੌਣ ਆ? ਹਾਏ ਹਾਏ।
ਹਾਂਜੀ।
ਜੱਸਾ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਗੱਲ ਹੋਈ ਮੁੰਡੇ ਨੂੰ?
ਮੁੰਡੇ ਨੇ ਜੀ ਟੀਕਾ ਟੂਕਾ ਲਵਾ ਲਿਆ ਕੋਈ।
ਕੀ ਨਾਂ ਕੀ ਇਹਦਾ ਮੁੰਡੇ ਦਾ?
ਮਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ?
ਉਮਰ ਹੋਣੀ ਆ 25-26 ਸਾਲ।
ਤੇ ਇਹਦੇ ਇਕੱਲਾ ਸੀ ਕਿ ਹੋਰ ਵੀ ਨਾਲ ਸੀ ਕੋਈ?
ਨਾਲੇ ਤੇ ਹੈਗਾ ਸੀ ਮੁੰਡਾ।
ਕਿਹੜਾ ਸੀ?
ਉਧਰੋਂ ਹੀ ਮੱਛੀ ਵਾਲਿਆਂ ਦਾ ਮੁੰਡਾ।
ਕੀ ਨਾਂ ਸੀ ਇਹਦਾ?
ਗੁਰਪਾਲ ਸਿੰਘ।
ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਕਿ ਨਹੀਂ?
ਕੀਤੀ ਆ, ਪੁਲਿਸ ਆਈ ਨਾਲ, ਉਹ ਚੁਕਾ ਕੇ ਗਏ।
ਜੇ ਵੇਖਿਆ ਜਾਵੇ ਤੇ ਪਿੰਡ ਸਭਰਾਂ ਦੇ ਵਿੱਚ ਕਿੰਨਾ ਕੁ ਨਸ਼ਾ ਇੱਥੇ ਜਿਹੜਾ ਵਿਕਦਾ?
ਨਸ਼ਾ ਤੇ ਦਿਖਣ ਹੀ ਡਈ ਵੀ, ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਕੀ ਮੰਗ ਕਰੋਗੇ ਹੁਣ?
ਹੁਣ ਜਿਸ ਤਰ੍ਹਾਂ ਆਖਣਗੇ ਇਹਨਾਂ ਦੇ ਨਾਲ ਹੀ ਆ।
ਮੇਰਾ ਨਾਂ ਜਸਵਿੰਦਰ ਸਿੰਘ ਹੈ ਜੀ।
ਤੇ ਕੀ ਗੱਲ ਹੋਈ ਆ ਜਿਹੜਾ?
ਇਹ ਜੀ ਰਿਸ਼ਤੇਦਾਰੀ 'ਚ ਮੇਰਾ ਭਤੀਜਾ ਲੱਗਦਾ ਸੀ, ਆਂਢ ਗੁਆਂਢ ਸਾਡੇ ਬਿਲਕੁਲ ਲਾਗੇ ਘਰ ਆ ਤੇ ਬਹੁਤ ਹੀ ਇੱਕ ਭਾਣਾ ਵਰਤਿਆ ਜੋ ਰਾਤ ਦੇ 11 ਵਜੇ ਦਾ ਇਹ ਚਾਂਸ ਹੋ ਗਿਆ। ਇਹ ਨਸ਼ੇ ਦੀ ਓਵਰਡੋਜ਼ ਨਾਲ ਸਾਡਾ ਭਤੀਜਾ ਜੋ ਪੂਰਾ ਹੋ ਗਿਆ।
ਕੀ ਨਾਂ ਸੀ ਇਹਦਾ?
ਮਨਪ੍ਰੀਤ ਸਿੰਘ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 26 ਸਾਲ ਹੈ ਜੀ।
ਕੁਆਰਾ ਕਿ ਵਿਆਹਿਆ ਸੀ ਇਹ?
ਨਹੀਂ, ਇਹ ਕੁਆਰਾ ਜੀ।
ਕਿੰਨਾ ਕੁ ਜਿਹੜਾ ਨਸ਼ਾ ਇੱਥੇ ਪਿੰਡ ਸਭਰਾਂ ਦੇ ਵਿੱਚ ਵਿਕਦਾ?
ਨਸ਼ਾ ਬਿਲਕੁਲ ਜੀ, ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗੀ। ਗਲੀ ਗਲੀ, ਘਰ ਘਰ ਇਹੋ ਹਾਲ ਹੋਇਆ ਪਿਆ। ਹੁਣ ਕੱਲ੍ਹ ਪਰਸੋਂ ਵਜੇ ਮੈਂ ਅਨਾਉਂਸਮੈਂਟ ਕਰਾਈ ਸੀ ਇੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ, ਪਰ ਇਹ ਨਹੀਂ ਪਤਾ ਸੀ ਵੀ ਇਹ ਜਿਹੜੀ ਅੱਗ ਆ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦੂਗੀ।
ਇਹ ਇਕੱਲਾ ਹੀ ਮੁੰਡਾ ਕਿ ਇਹਦੇ ਨਾਲ ਹੋਰ ਵੀ ਕੋਈ ਗਿਆ ਹੈ?
ਨਹੀਂ, ਇਹਦੇ ਨਾਲ ਮੁੰਡਾ ਇੱਕ ਕਿਲ੍ਹਾ ਸਾਹਿਬ ਲਾਗੋਂ ਆ, ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ, ਜੋ ਜਿਹਨੂੰ ਬਿੰਦਰ ਬਿੰਦਰ ਕਹਿੰਦੇ ਆ, ਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ। ਤੇ ਉਹ ਰਾਤ ਹੀ ਉਹ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਵਾ ਤੇ ਪੁਲਿਸ ਅੱਗੇ ਉਹ ਕਾਰਵਾਈ ਆਸ ਆ ਵੀ ਕਰੂਗੀ ਕਾਰਵਾਈ।